ਗੁਰਪ੍ਰੀਤ ਸਿੰਘ ਭੁੱਲਰ ਮੋਹਾਲੀ ਦੇ SSP ਬਣੇ ਰਹਿਣਗੇ। ਹਾਲਾਂਕਿ ਉਹਨਾਂ ਦੀ 3 ਸਾਲ ਦੀ ਮਿਆਦ ਪੂਰੀ ਹੋ ਗਈ ਹੈ, ਪਰ ਪੰਜਾਬ ਸਰਕਾਰ ਨੇ ਰਾਤੋਂ ਰਾਤ ਨਿਯਮਾਂ 'ਚ ਤਬਦੀਲੀ ਕਰਕੇ ਇੱਕ ਆਰਡੀਨੈਂਸ ਜਾਰੀ ਕਰ ਦਿੱਤਾ ਹੈ, ਜਿਸ ਤਹਿਤ ਉਹਨਾਂ ਨੂੰ 5 ਸਾਲ ਤੱਕ ਇੱਕੋ ਥਾਂ ਤੇ ਤਾਇਨਾਤ ਰੱਖਿਆ ਜਾ ਸਕਦਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਉੱਠਣ ਤੋਂ ਬਾਅਦ ਸਰਕਾਰ ਨੇ ਇਹ ਜਾਣਕਾਰੀ ਦਿੱਤੀ ਹੈ।
1991 ਪੰਜਾਬ ਪੁਲਿਸ ਸਰਵਿਸ ਬੈਚ ਦੇ ਗੁਰਪ੍ਰੀਤ ਸਿੰਘ ਭੁੱਲਰ ਉਰਫ ਬੌਬੀ ਪੰਜਾਬ ਸਰਕਾਰ ਦੇ ਹਰਮਨ ਪਿਆਰੇ ਅਫਸਰਾਂ ਚੋਂ ਇੱਕ ਨੇ। ਇਸ ਲਈ ਤਾਂ ਉਹਨਾਂ ਨੂੰ ਮੋਹਾਲੀ ਦਾ SSP ਬਰਕਰਾਰ ਰੱਖਣ ਲਈ ਰਾਤੋਂ ਰਾਤ ਪੰਜਾਬ ਸਰਕਾਰ ਨੇ ਆਰਡੀਨੈਂਸ ਜਾਰੀ ਕਰਵਾ ਦਿੱਤਾ। ਸਤੰਬਰ 2009 ਨੂੰ ਭੁੱਲਰ ਦੀ ਮੋਹਾਲੀ ਵਿੱਚ SSP ਵਜੋਂ ਬਦਲੀ ਹੋਈ ਸੀ ਅਤੇ 3 ਸਾਲ ਇਸ ਅਹੁਦੇ ਤੇ ਬਣੇ ਰਹਿਣ ਦੇ ਬਾਵਜੂਦ ਉਹ ਹਾਲੇ ਵੀ ਮੋਹਾਲੀ ਵਿੱਚ ਹੀ ਇਸ ਅਹੁਦੇ ਤੇ ਨੇ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਐਕਟ 2007 ਵਿੱਚ ਤਬਦੀਲੀ ਕਰਕੇ ਭੁੱਲਰ ਦੀ ਮੋਹਾਲੀ ਵਿੱਚ SSP ਵਜੋਂ ਮਿਆਦ ਵਧਾ ਦਿੱਤੀ ਹੈ। ਮੋਹਾਲੀ ਵਿੱਚ SSP ਵਜੋਂ ਨਿਯੁਕਤੀ ਹੋਣ ਤੋਂ ਬਾਅਦ ਹੁਣ ਤੱਕ ਉਹਨਾਂ ਦੀ ਕਾਮਯਾਬੀ ਦੇ ਸਫ਼ਰ ਤੇ ਮਾਰਦੇ ਹਾਂ ਇੱਕ ਨਜ਼ਰ। ਸੋਲਨ ਨਾਲ ਸੰਬੰਧਿਤ ਵਿਕਰਾਂਤ ਵਰਮਾ ਨਾਮ ਦੇ ਵਪਾਰੀ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾਇਆ। ਵਿਕਰਾਂਤ ਦਾ ਪਿਛਲੇ ਸਾਲ ਕਤਲ ਕਰ ਦਿੱਤਾ ਗਿਆ ਸੀ। ਐਡਵੋਕੇਟ ਮਨਪ੍ਰੀਤ ਸਿੰਘ ਕਤਲ ਮਾਮਲੇ ਵਿੱਚ ਪੁਲਿਸ ਨੇ ਇੱਕ ਮਹੀਨੇ ਵਿੱਚ ਹੀ 9 ਦੋਸ਼ੀਆਂ ਨੂੰ ਕਾਬੂ ਕਰ ਲਿਆ। ਡੇਰਾਬੱਸੀ ਦੇ ਡਾਕਟਰ ਦੀਪਕ ਕੌਰਾ ਕਤਲ ਕੇਸ ਵਿੱਚ ਪੁਲਿਸ ਨੇ 4 ਦਿਨਾਂ ਵਿੱਚ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਰੋਪੜ ਨਾਲ ਸੰਬੰਧਿਤ ਇੱਕ ਵਿਅਕਤੀ ਦਾ ਬਹਿਲੋਲਪੁਰ ਪਿੰਡ ਵਿੱਚ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਪੁਲਿਸ ਨੇ 48 ਘੰਟਿਆਂ ਵਿੱਚ ਹੀ ਦੋਸ਼ੀ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਸੀ। ਖਰੜ ਦੇ ਕੌਂਸਲਰ ਨਾਲ ਇੱਕ ਲਾਟਰੀ ਏਜੰਸੀ ਨੇ 1 ਕਰੋੜ ਦੀ ਠੱਗੀ ਮਾਰੀ ਸੀ। ਪੁਲਿਸ ਨੇ ਇਸ ਮਾਮਲੇ ਵਿੱਚ 2 ਨਾਈਜੀਰੀਅਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ 2 ਹਥਿਆਰਬੰਦ ਡੀਲਰਾਂ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਸੀ, ਜੋ ਕਿ ਜਾਅਲੀ ਰਜਿਸਟ੍ਰੇਸ਼ਨ ਤੇ ਗੈਰ ਕਾਨੂੰਨੀ ਹਥਿਆਰ ਰੱਖਦੇ ਸਨ। ਪੁਲਿਸ ਨੇ ਸ਼ਿਮਲਾ ਨਾਲ ਸੰਬੰਧਿਤ ਕਪਿਲ ਦੇਵ ਦੇ ਕਤਲ ਦੀ ਗੁੱਥੀ ਸੁਲਝਾਈ ਅਤੇ 2 ਨੌਜਵਾਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕੀਤਾ। ਸਾਲ 2009 ਤੋਂ ਹੁਣ ਤੱਕ ਪੁਲਿਸ ਨੇ 137 ਔਰਤਾਂ ਨੂੰ ਜਾਲਸਾਜ਼ੀ ਦੇ ਮਾਮਲਿਆਂ ਵਿੱਚ ਕਾਬੂ ਕੀਤਾ ਹੈ। ਗੁਰਪ੍ਰੀਤ ਸਿੰਘ ਭੁੱਲਰ ਨੂੰ 26 ਜਨਵਰੀ 2012 ਨੂੰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਆ ਗਿਆ ਹੈ। ਆਓ ਹੁਣ ਦੇਖਦੇ ਹਾਂ ਕਿ ਆਮ ਲੋਕਾਂ ਦਾ ਕੀ ਕਹਿਣਾ ਹੈ SSP Gurpreet Singh Bhullar ਬਾਰੇ।
ਭੁੱਲਰ ਸਾਹਿਬ ਤੇ ਆਪਣੀ ਤਰਫ ਬਹੁਤ ਕੋਸ਼ਿਸ਼ ਕਰਦੇ ਨੇ ਲਾਅ ਐਂਡ ਆਰਡਰ ਰਹੇ ਮੋਹਾਲੀ 'ਚ, ਲੇਕਿਨ ਇਹ ਹੈ ਕਿ ਜਦ ਤੱਕ ਪਬਲਿਕ ਸਾਥ ਨਾ ਦੇ ਜਾਂ ਉਹਨਾਂ ਦੀ ਪੁਲਿਸ ਸਾਥ ਨਾ ਦੇ, ਤਦ ਤੱਕ ਕੁਝ ਨਹੀਂ ਹੁੰਦਾ।
ਓਵਰਆਲ ਜਿਹੜੀ ਫੰਕਸ਼ਨ ਹੈ, ਇਹ ਗੱਲ ਠੀਕ ਹੈ ਤੁਹਾਡੀ ਕਿ ਜ਼ਿੰਮੇਵਾਰੀ ਤਾਂ SSP ਸਾਹਿਬ ਦੀ ਹੁੰਦੀ ਹੈ ਸਾਰੀ, ਜੋ ਵੀ ਜਿੱਥੇ ਉੱਥੇ ਕੰਟਰੋਲ ਹੁੰਦਾ।
ਪਬਲਿਕ ਨੂੰ ਸਾਥ ਦੇਣਾ ਚਾਹੀਦਾ, ਜੋ ਕਿ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲਾ ਬੰਦਾ ਪੂਰੇ ਉਹਨੂੰ ਸੰਭਾਲ ਨਹੀਂ ਸਕਦਾ।
ਮੋਹਾਲੀ ਜੇ SSP ਦੀ ਫੰਕਸ਼ਨਿੰਗ ਦੇ ਬਾਰੇ ਗੱਲ ਕਰੀਏ ਤਾਂ ਇਕੱਲੇ ਮੋਹਾਲੀ SSP ਨੇ ਆਪ ਨਹੀਂ ਇਕੱਲੇ ਨੇ ਕੰਟਰੋਲ ਕਰਨਾ ਹੁੰਦਾ। ਜੋ SSP level ਦੀ ਪੋਸਟ ਹੁੰਦੀ ਹੈ, ਇਹ ਐਡਮਿਨਿਸਟ੍ਰੇਟਿਵ ਲੈਵਲ ਦੀ ਪੋਸਟ ਹੁੰਦੀ ਹੈ, ਜਿਨ੍ਹਾਂ ਨੇ ਅੱਗੇ ਫਰਦਰ ਜੋ ਪੁਲਿਸ ਪ੍ਰਸ਼ਾਸਨ ਹੈ ਉਹਨੂੰ ਸਟਰੈਂਥਨ ਕਰਨਾ ਹੁੰਦਾ ਹੈ ਅੱਗੇ।
ਜਿੱਥੇ ਤੱਕ ਮੇਰੇ ਨੌਲੇਜ ਵਿੱਚ ਹੈ, ਉਹਨਾਂ ਦੀ ਫੰਕਸ਼ਨ ਬਹੁਤ ਹੀ ਅੱਛਾ ਹੈ ਔਰ ਉਹ ਇੱਕ ਕੈਪੇਬਲ, ਸਟ੍ਰਿਕਟ, ਬੋਲਡ ਆਫੀਸਰ ਹੈ ਔਰ ਹਮੇਸ਼ਾ ਉਹਨਾਂ ਨੇ ਵਿਕਟਿਮਸ ਦਾ ਸਾਥ ਦਿੱਤਾ ਹੈ।
ਗੁਰਪ੍ਰੀਤ ਸਿੰਘ ਭੁੱਲਰ ਦੇ ਸਿਆਸੀ ਸਬੰਧ ਨੇ ਅਤੇ ਇਹ ਸਪਸ਼ਟ ਹੈ ਕਿ ਸਰਕਾਰ ਆਪਣੇ ਹਰਮਨ ਪਿਆਰੇ ਅਫਸਰ ਲਈ ਕਿਸੇ ਵੀ ਕਾਨੂੰਨ ਅਤੇ ਐਕਟ ਵਿੱਚ ਸੋਧ ਕਰ ਸਕਦੀ ਹੈ। ਮੋਹਾਲੀ ਤੋਂ ਕੈਮਰਾਮੈਨ ਸ਼ਰਵਨ ਕੁਮਾਰ ਅਤੇ ਮਨੀਸ਼ ਨਾਗਰ ਦੇ ਨਾਲ ਇੰਦਰਜੀਤ ਕੌਰ, ਡੇ ਐਂਡ ਨਾਈਟ ਨਿਊਜ਼।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।